ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ Adrishyam ਤੇ। ਦੋਸਤੋ, ਅੱਜ ਆਪਾਂ Greada Treaty ਬਾਰੇ ਗੱਲ ਕਰਾਂਗੇ। ਦੋਸਤੋ, 20 ਫਰਵਰੀ 1954 ਦੀ ਸ਼ਾਮ ਨੂੰ ਯੂਨਾਈਟਿਡ ਸਟੇਟਸ ਦੇ ਪ੍ਰੈਜ਼ੀਡੈਂਟ ਡਵਾਈਟ ਡੀ ਆਈਜ਼ਨਹਾਵਰ ਗਾਇਬ ਹੋ ਜਾਂਦੇ ਨੇ। ਪਾਮ ਸਪ੍ਰਿੰਗਸ 'ਚ ਉਹ ਆਪਣੀਆਂ ਛੁੱਟੀਆਂ ਬਿਤਾ ਰਹੇ ਸੀਗੇ ਤੇ ਸ਼ਾਮ ਨੂੰ ਗਾਇਬ ਹੋ ਗਏ। ਸਾਰੀ ਰਾਤ ਗਾਇਬ ਰਹੇ। ਸਾਰੇ ਪਾਸੇ ਤਰਥੱਲੀ ਮੱਚ ਗਈ। ਸਾਰੇ ਲੋਕ ਉਹਨਾਂ ਨੂੰ ਉਹਨਾਂ ਦੀ ਸਿਕਿਉਰਿਟੀ ਦੇ ਬੰਦੇ ਲੱਭਣ ਲੱਗ ਗਏ ਤੇ ਏਜੰਸੀਆਂ ਸਰਗਰਮ ਹੋ ਗਈਆਂ। ਹੌਲੀ ਹੌਲੀ ਖਬਰ ਆਉਣ ਲੱਗ ਗਈ ਵੀ ਜੀ ਕਿ ਉਹ ਤਾਂ ਆਪਣੇ ਡੈਂਟਿਸਟ ਕੋਲ ਗਏ ਨੇ, ਇੱਕਦਮ ਉਹਨਾਂ ਦੇ ਦਰਦ ਉੱਠਿਆ ਛੁੱਟੀਆਂ ਮਨਾਉਂਦੇ ਹੋਏ ਤੇ ਉਹ ਜਿਹੜੇ ਨੇ ਰਾਤ ਨੂੰ ਆਪਣੇ ਸਾਰੀ ਰਾਤ ਦੰਦ ਕਢਾਉਣ ਵਾਸਤੇ ਆਪਦੇ ਡੈਂਟਿਸਟ ਦੇ ਕੋਲ ਡੈਂਟਿਸਟ ਸਰਜਰੀ ਕਰਾ ਰਹੇ ਸੀ, ਡੈਂਟਲ ਸਰਜਰੀ। ਤਾਂ ਜਿਹੜਾ ਉਸ ਤੋਂ ਬਾਅਦ ਹੌਲੀ ਹੌਲੀ ਅਫਵਾਹਾਂ ਫੈਲਣ ਲੱਗ ਗਈਆਂ ਵੀ ਇਹ ਝੂਠ ਬੋਲ ਰਹੇ ਨੇ ਜਾਣ ਕੇ, ਵੀ ਉਹਨਾਂ ਦੀ ਡੈਥ ਹੋ ਚੁੱਕੀ। ਤੇ ਇਸ ਤਰ੍ਹਾਂ ਦੀਆਂ ਅਫਵਾਹਾਂ ਦੇ ਦੌਰ ਦੇ ਵਿੱਚ ਕਿਸੇ ਨੇ ਵੀ ਕਲੀਅਰ ਨਹੀਂ ਕੀਤਾ ਉਹਨਾਂ ਨੂੰ, ਨਾ ਹੀ ਬਹੁਤਾ ਜ਼ਿਆਦਾ ਸੁਰੱਖਿਆ ਏਜੰਸੀਆਂ ਨੂੰ ਪਤਾ ਸੀ। ਸਿਰਫ ਇੱਕ ਐਸੀ ਇੰਸਟੀਟਿਊਸ਼ਨ ਸੀ, ਇੱਕ ਐਸੀ ਆਰਗੇਨਾਈਜੇਸ਼ਨ ਸੀ ਜਿਹਨੂੰ ਇਹਦੇ ਬਾਰੇ ਪਤਾ ਸੀ, ਉਹ ਸੀ ਮਜੈਸਟਿਕ 12, ਕਿਉਂਕਿ ਉਹ ਉਸ ਰਾਤ ਐਡਵਰਡ ਏਅਰ ਫੋਰਸ ਬੇਸ ਦੇ ਉੱਪਰ ਸਾਰੀ ਰਾਤ ਮੌਜੂਦ ਸੀਗੇ ਤੇ ਮਜੈਸਟਿਕ 12 ਨੇ ਉਹਨਾਂ ਦੀ ਮੀਟਿੰਗ ਏਲੀਅਨਸ ਦੇ ਨਾਲ, ਜਿਨ੍ਹਾਂ ਨੂੰ ਕਿ ਨੌਰਡਿਕ ਏਲੀਅਨਸ ਕਿਹਾ ਜਾਂਦਾ, ਐਥੀਰੀਅਨਸ ਕਿਹਾ ਜਾਂਦਾ, ਉਹਨਾਂ ਦੇ ਨਾਲ ਫਿਕਸ ਕਰਵਾਈ ਹੋਈ ਸੀ। ਤੇ ਉਸ ਐਡਵਰਡ ਏਅਰ ਫੋਰਸ ਬੇਸ ਦੇ ਉੱਤੇ ਉਸ ਸਮੇਂ ਪੂਰੀ ਤਰ੍ਹਾਂ ਲੋਕਡਾਊਨ ਲਾ ਦਿੱਤਾ ਗਿਆ ਸੀਗਾ। ਕਿਸੇ ਨੂੰ ਵੀ ਨੇੜੇ ਤੇੜੇ ਜਾਣ ਨਹੀਂ ਸੀ ਦੀ ਇਜਾਜ਼ਤ ਨਹੀਂ ਸੀ, ਆਉਣ ਨਹੀਂ ਸੀ ਦਿੱਤਾ ਜਾ ਰਿਹਾ। ਸਾਰੇ ਫੌਜੀਆਂ ਨੂੰ ਜਿਹੜੇ ਉੱਥੇ ਗਾਰਡ ਵਗੈਰਾ ਸੀ, ਛੁੱਟੀ ਕਰ ਦਿੱਤੀ ਗਈ ਸੀ। ਤੇ ਬਹੁਤ ਹੀ ਜਿਹੜੇ ਮਜੈਸਟਿਕ 12 ਦੇ ਵਿੱਚ ਜਨਰਲ ਲੈਵਲ ਦੇ ਹਾਈ ਰੈਂਕਿੰਗ ਆਫੀਸਰ ਜਾਂ ਕੋਈ ਬਹੁਤ ਹੀ ਤਗੜੇ ਜਿਹੜੇ ਨਿਊਕਲੀਅਰ ਵਿਗਿਆਨੀ, ਇਸ ਤਰ੍ਹਾਂ ਦੇ ਬੰਦੇ ਹੀ ਜਿਹੜੇ ਮਜੈਸਟਿਕ 12 ਦਾ ਪਾਰਟ ਸੀਗੇ, ਉਹ ਉਹਨਾਂ ਦੇ ਨਾਲ ਉੱਥੇ ਸੀਗੇ। ਸੋ ਦੋਸਤੋ, ਆਪਣਾ ਪੇਜ Adrishyam ਫੋਲੋ ਕਰਨਾ ਬਿਲਕੁਲ ਨਾ ਭੁੱਲਣਾ ਫੇਸਬੁੱਕ ਤੇ, ਤੇ ਆਪਣਾ YouTube channel Adrishyam ਪੰਜਾਬੀ subscribe ਕਰਨ ਦੀ ਕਿਰਪਾਲਤਾ ਕਰੋ। ਸੋ ਦੋਸਤੋ, ਉਹਨਾਂ ਨੇ ਆਫਰ ਦਿੱਤੀ ਜਿਹੜੇ ਨੌਰਡਿਕ ਸੀਗੇ ਇਹਨਾਂ ਨੂੰ ਕਿ ਅਸੀਂ ਤੁਹਾਨੂੰ ਫ੍ਰੀ ਐਨਰਜੀ ਦਵਾਂਗੇ, ਪੂਰੀ ਕਲੀਨ ਐਨਰਜੀ ਦਵਾਂਗੇ, ਅਸੀਂ ਤੁਹਾਡੀਆਂ ਬਿਮਾਰੀਆਂ ਦਾ ਇਲਾਜ, ਬਿਮਾਰੀਆਂ ਦਾ ਬਿਲਕੁਲ ਅੰਤ ਕਰ ਦਾਂਗੇ, ਤੁਹਾਡੀ ਉਮਰ ਇਨਸਾਨਾਂ ਦੀ 300 ਸਾਲ ਹੋ ਜਾਊਗੀ, ਯਾਨੀ ਕੁੱਲ ਮਿਲਾ ਕੇ ਗਰੀਬੀ, ਜੰਗ, ਬਿਮਾਰੀ ਤੇ ਤਕਲੀਫ ਤੋਂ ਤੁਹਾਨੂੰ ਇਨਸਾਨਾਂ ਨੂੰ ਮੁਕਤੀ ਮਿਲ ਜੂਗੀ। ਪਰ ਸਾਡੀ ਇੱਕੋ ਇੱਕ ਸ਼ਰਤ ਹੈ, ਤੁਹਾਨੂੰ ਆਪਣੇ ਨਿਊਕਲੀਅਰ ਹਥਿਆਰ ਜਿਹੜੇ ਨੇ ਉਹ ਨਸ਼ਟ ਕਰਨੇ ਪੈਣਗੇ। ਉਹਨਾਂ ਨੇ ਇਹ ਵੀ ਦੱਸਿਆ ਵੀ ਸਾਡੇ ਤੋਂ ਬਾਅਦ ਇੱਕ ਹੋਰ ਏਲੀਅਨ ਪ੍ਰਜਾਤੀ ਤੁਹਾਡੇ ਕੋਲ ਆਫਰ ਲੈ ਕੇ ਆਊਗੀ ਕਿਸੇ ਤਰ੍ਹਾਂ ਦੀ, ਪਰ ਉਹ ਤੁਹਾਨੂੰ ਇਹ ਬਿਲਕੁਲ ਨਹੀਂ ਕਹੂਗੀ ਵੀ ਤੁਸੀਂ ਆਪਣੇ ਪਰਮਾਣੂ ਹਥਿਆਰ ਤਿਆਗੋ। ਉਹਨਾਂ ਦੀ ਇਦਾਂ ਦੀ ਕੋਈ ਸ਼ਰਤ ਨਹੀਂ ਹੋਊਗੀ, ਪਰ ਉਹਨਾਂ ਦੀਆਂ ਸ਼ਰਤਾਂ ਕੁਝ ਅਲੱਗ ਤਰ੍ਹਾਂ ਦੀਆਂ ਹੋਣਗੀਆਂ, ਪਰ ਕਿਰਪਾ ਕਰਕੇ ਉਹਨਾਂ ਤੋਂ ਤੁਸੀਂ ਦੂਰ ਰਹੀਓ।
ਤਾਂ ਇਦੂੰ ਬਾਅਦ ਆਈਜ਼ਨਹਾਵਰ ਨੇ ਆ ਕੇ ਜਦੋਂ ਸਾਰਾ ਮਾਹੌਲ ਠੰਡਾ ਪੈ ਗਿਆ ਵੀ ਉਹ ਕਿੱਧਰ ਗਾਇਬ ਹੋ ਗਏ ਸੀ, ਉਹਨਾਂ ਨੇ ਕਿਹਾ ਵੀ ਮੈਂ ਤਾਂ ਆਪਣੇ ਡੈਂਟਿਸਟ ਕੋਲ ਗਿਆ ਸੀਗਾ ਦੰਦ ਕਢਾਉਣ ਵਾਸਤੇ, ਰਾਤ ਨੂੰ ਮੇਰੇ ਦੰਦਾਂ 'ਚ ਇੱਕਦਮ ਦਰਦ ਉੱਠਿਆ ਤਾਂ ਮੈਨੂੰ ਦੰਦ ਕਢਾਉਣ ਦੀ ਲੋੜ ਮਹਿਸੂਸ ਹੋਈ, ਮੈਨੂੰ ਇੱਕਦਮ ਜਾਣਾ ਪੈ ਗਿਆ, ਇੱਕਦਮ ਅਪੁਆਇੰਟਮੈਂਟ ਲੈਣੀ ਪਈ। ਪਰ ਖੋਜੀਆਂ ਨੇ ਜਾਂ ਪੱਤਰਕਾਰਾਂ ਨੇ ਬਹੁਤ ਜ਼ਿਆਦਾ ਇਹਦੀ ਡੂੰਘਾਈ 'ਚ ਜਾ ਕੇ ਉਹਨਾਂ ਨੇ ਦੇਖਿਆ ਵੀ ਜਿਹੜਾ ਵਾਈਟ ਹਾਊਸ ਦਾ ਜਰਨਲ ਹੈ ਉਹਦੇ ਵਿੱਚ ਕਿਤੇ ਵੀ ਇਸ ਸ਼ਡਿਊਲ ਦਾ ਜ਼ਿਕਰ ਨਹੀਂ ਕੀਤਾ ਗਿਆ। ਉਹਨਾਂ ਨੇ ਕਿੰਤੂ ਪਰੰਤੂ ਵੀ ਕੀਤੀ। ਫਿਰ ਬਾਅਦ ਦੇ ਵਿੱਚ ਜਿਹੜੇ ਅਮਰੀਕਾ ਦੇ ਬਹੁਤ ਹੀ ਸਤਿਕਾਰਤ ਵਿਗਿਆਨੀ, ਪ੍ਰੋਫੈਸਰ, ਪੱਤਰਕਾਰ, ਚਰਚ ਦੇ ਨੁਮਾਇੰਦੇ, ਜਿਵੇਂ ਪੋਪ ਤੋਂ ਬਾਅਦ ਕਾਰਡੀਨਲ ਹੁੰਦੇ ਨੇ, ਉਹਨਾਂ ਨੂੰ ਸਰਕਾਰ ਨੇ, ਜਿਹੜੇ ਸਰਕਾਰ ਦੇ ਵਿੱਚ ਉੱਠਦੇ ਬੈਠਦੇ ਸੀ ਜਾਂ ਮੰਤਰੀਆਂ ਦੇ ਵਿੱਚ ਜਾਂ ਕਾਂਗਰਸ 'ਚ ਜਿਨ੍ਹਾਂ ਦੀ ਪੁੱਛ ਪ੍ਰਤੀਤ ਸੀਗੀ ਜਾਂ ਜਿਹੜੇ ਵਿਚਰਦੇ ਸੀਗੇ ਬੜੇ ਬੜੇ ਮੰਤਰੀਆਂ 'ਚ, ਉਹਨਾਂ ਨੂੰ ਬੁਲਾ ਕੇ ਆਈਜ਼ਨਹਾਵਰ ਨੇ ਐਡਵਰਡ ਏਅਰ ਫੋਰਸ ਬੇਸ ਦੇ ਉੱਤੇ ਇੱਕ ਸਪੈਸ਼ਲ ਮੀਟਿੰਗ ਕੀਤੀ। ਉਹਨਾਂ ਦੀ ਪੂਰੀ ਤਰ੍ਹਾਂ ਤਲਾਸ਼ੀ ਲਈ ਗਈ। ਤਲਾਸ਼ੀ ਲੈਣ ਤੋਂ ਬਾਅਦ ਉਹਨਾਂ ਦੀਆਂ ਡਾਇਰੀਆਂ, ਉਹਨਾਂ ਦੇ ਪੈਨ ਲੈ ਲਏ ਗਏ, ਉਹਨਾਂ ਦੇ ਰਿਕਾਰਡਿੰਗ ਡਿਵਾਈਸਸ ਲੈ ਲਏ ਗਏ, ਉਹਨਾਂ ਦੇ ਕੈਮਰੇ ਲੈ ਲਏ ਗਏ, ਫਿਰ ਉਹਨਾਂ ਨੂੰ ਜਾਣ ਦਿੱਤਾ ਗਿਆ। ਪਰ ਜਦੋਂ ਉਹ ਅੰਦਰ ਗਏ ਨਾ ਦੋਸਤੋ, ਤਾਂ ਉਹਨਾਂ ਦੇ ਸਾਰਿਆਂ ਦੇ ਹੋਸ਼ ਹੀ ਉੜ ਗਏ। ਹੋਸ਼ ਕਿਵੇਂ ਉੜ ਗਏ? ਅੰਦਰ 5 ਏਲੀਅਨ ਕਰਾਫਟ ਖੜੇ ਸੀਗੇ, ਜਿਹੜੇ ਕਿ ਪਹਿਲੀ ਚੱਟੇ ਦੇਖਣ ਨੂੰ ਪਤਾ ਲੱਗਦਾ ਸੀ ਕਿ ਇਨਸਾਨ ਦੀ ਟੈਕਨੋਲੋਜੀ ਨਹੀਂ ਹੈਗੇ, ਜਿਹੜੇ ਕਿ ਉਹ ਸੁਣਦੇ ਹੁੰਦੇ ਸੀ, ਫੋਟੋਆਂ ਆਉਂਦੀਆਂ ਹੁੰਦੀਆਂ ਸੀ, ਵੀਡੀਓਜ਼ ਆਉਂਦੀਆਂ ਹੁੰਦੀਆਂ ਸੀ ਲੀਕ ਹੋ ਕੇ, ਕਿ ਬਿਲਕੁਲ ਉਸੇ ਤਰ੍ਹਾਂ ਦੇ। ਆਈਜ਼ਨਹਾਵਰ ਨੇ ਉਹਨਾਂ ਨੂੰ ਸਿਰ ਹਿਲਾ ਕੇ ਕਿਹਾ, ਹਾਂ ਤੁਸੀਂ ਸਹੀ ਸਮਝ ਰਹੇ ਹੋ, ਇਹ ਏਲੀਅਨ ਏਅਰਕ੍ਰਾਫਟ ਹੀ ਨੇ, ਇਹ ਨੌਰਡਿਕ ਏਲੀਅਨਸ ਦੇ 5 ਏਅਰਕ੍ਰਾਫਟ ਨੇ ਜਿਹੜੇ ਉਹਨਾਂ ਨੇ ਸਾਨੂੰ ਦਿੱਤੇ ਨੇ ਕਿ ਤੁਸੀਂ ਇਹਦੇ ਤੇ ਬੈਕ ਇੰਜੀਨੀਅਰ ਕਰਕੇ ਟੈਕਨੋਲੋਜੀ ਦੇਖ ਲਓ ਇਹਦੀ ਕੀ ਹੈ ਤੇ ਸਿੱਖ ਲਓ। ਤੇ ਉਹਨਾਂ ਨੇ ਸਾਨੂੰ ਆਫਰ ਕੀਤੀ ਹੈ, ਪਰ ਆਫਰ ਬੜੀ ਸਖਤ ਹੈ। ਆਫਰ ਇਹ ਹੈ ਕਿ ਆਪਾਂ ਨੂੰ ਨਿਊਕਲੀਅਰ ਹਥਿਆਰ ਤਿਆਗਣੇ ਪੈਣਗੇ। ਦੋਸਤੋ, ਉਹ ਕੋਲਡ ਵਾਰ ਦਾ ਦੌਰ ਸੀਗਾ, 1954 ਦਾ ਟਾਈਮ ਸੀਗਾ, ਰੂਸ ਤੇ ਅਮਰੀਕਾ ਦੇ ਵਿਚਾਲੇ ਦੁਸ਼ਮਣੀ ਸਿਖਰਾਂ ਦੇ ਉੱਤੇ ਸੀਗੀ, ਠੰਡੀ ਦੁਸ਼ਮਣੀ ਸੀਗੀ, ਸ਼ੀਤ ਯੁੱਧ ਕਹਿ ਦਿੰਦੇ ਨੇ ਇਹਨੂੰ। ਪਰ ਆਈਜ਼ਨਹਾਵਰ ਇਹਦੇ 'ਚ ਇੰਟਰਸਟਿਡ ਸੀਗੇ। ਉਹਨਾਂ ਨੇ ਕਿਹਾ ਵੀ ਮੈਂ ਅਮਰੀਕੀ ਲੋਕਾਂ ਦੇ ਅੱਗੇ ਡਿਸਕਲੋਜ਼ਰ ਕਰਨਾ ਚਾਹੁੰਦਾ, ਬਿਲਕੁਲ ਕੱਲ੍ਹ ਨੂੰ ਮੈਂ ਰਾਸ਼ਟਰ ਦੇ ਨਾਮ ਸੰਦੇਸ਼ ਪ੍ਰਸਾਰਿਤ ਕਰੂੰਗਾ ਕਿ ਏਲੀਅਨਸ ਜਿਹੜੇ ਨੇ ਹੁੰਦੇ ਨੇ, ਉਹਨਾਂ ਦੀ ਆਪਣੇ ਦੇ ਨਾਲ ਜਿਹੜਾ ਕੰਟੈਕਟ ਵੀ ਹੋ ਚੁੱਕਾ, ਮੁਲਾਕਾਤ ਵੀ ਹੋ ਚੁੱਕੀ ਤੇ ਉਹ ਸਾਨੂੰ ਟੈਕਨੋਲੋਜੀ ਦੇਣ ਨੂੰ ਤਿਆਰ ਨੇ। ਸੋ ਮੈਂ ਦੇਸ਼ ਦੇ ਸਾਰੇ ਦੇਸ਼ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਏਲੀਅਨਸ ਹੁੰਦੇ ਨੇ। ਇਹ ਡਿਸਕਲੋਜ਼ਰ ਉਹਨਾਂ ਨੇ ਕਰਨਾ ਸੀਗਾ। ਸਾਰੇ ਪੱਤਰਕਾਰ ਜਿਹੜੇ ਨੇ ਉਡੀਕ ਕਰ ਰਹੇ ਸੀ। ਇਹ ਜਿਹੜੇ ਪੱਤਰਕਾਰ ਨੇ ਬਾਅਦ ਦੇ ਵਿੱਚ ਇਹਦਾ ਜ਼ਿਕਰ ਕੀਤਾ, ਉਹਦਾ ਨਾਮ ਸੀ ਗੇਰਾਲਡ ਲਾਈਟ। ਉਹ ਵੀ ਉਹਨਾਂ ਪੱਤਰਕਾਰਾਂ ਦੇ ਵਿੱਚੋਂ ਸੀਗਾ, ਉਹਨਾਂ ਬੰਦਿਆਂ ਦੇ ਵਿੱਚੋਂ ਸੀਗਾ ਜਿਹੜੇ ਪ੍ਰੋਫੈਸਰ, ਪੱਤਰਕਾਰ, ਚਰਚ ਦੇ ਨੁਮਾਇੰਦੇ, ਵਿਗਿਆਨੀ ਅੰਦਰ ਗਏ ਸੀ ਐਡਵਰਡ ਏਅਰ ਫੋਰਸ ਬੇਸ ਦੇ, ਜਿਨ੍ਹਾਂ ਨੇ ਉਹ 5 ਕਰਾਫਟ ਦੇਖੇ ਸੀ। ਉਹਨੂੰ ਦੱਸਿਆ ਸੀ ਆਈਜ਼ਨਹਾਵਰ ਨੇ ਵੀ ਕੱਲ੍ਹ ਨੂੰ ਅਸੀਂ ਡਿਸਕਲੋਜ਼ਰ ਕਰ ਦਾਂਗੇ ਇਹ ਸਾਰਾ, ਪਰ ਉਹ ਡਿਸਕਲੋਜ਼ਰ ਕਦੇ ਨਹੀਂ ਹੋਇਆ। ਰਾਸ਼ਟਰ ਦੇ ਨਾਮ ਉਹ ਸੰਦੇਸ਼ ਕਦੇ ਨਹੀਂ ਪ੍ਰਸਾਰਿਤ ਹੋਇਆ। ਉਹ ਇੰਤਜ਼ਾਰ ਕਰਦਾ ਰਿਹਾ, ਪਰ ਇਹੋ ਜਿਹਾ ਕੁਝ ਵੀ ਨਹੀਂ ਹੋਇਆ। ਉਲਟਾ ਜਿਹੜੇ ਜਿਹੜੇ ਬੰਦੇ ਉੱਥੇ ਐਡਵਰਡ ਏਅਰ ਫੋਰਸ ਬੇਸ ਦੇ ਅੰਦਰ ਗਏ ਸੀ, ਜਿਨ੍ਹਾਂ ਨੇ ਉਹ ਸਾਰਾ ਕੁਝ ਦੇਖਿਆ ਸੀ ਆਪਦੀ ਅੱਖੀ, ਉਹਨਾਂ ਸਾਰੇ ਬੰਦਿਆਂ ਦੇ ਕੋਲ ਬੜੇ ਅਜੀਬੋ ਗਰੀਬ ਜੇ ਕਾਲੇ ਰੰਗ ਦੇ ਕੱਪੜਿਆਂ ਵਾਲੇ ਕੋਟ ਪੈਂਟ ਵਾਲੇ ਬੰਦੇ ਗੇੜੇ ਮਾਰਨ ਲੱਗ ਪਏ, ਜਿਹੜੇ ਬਹੁਤ ਦੇਖਣ ਨੂੰ ਅਜੀਬ ਲੱਗਦੇ ਸੀ, ਜਿਨ੍ਹਾਂ ਨੂੰ ਅੱਜ ਦੇ ਟਾਈਮ 'ਚ ਆਪਾਂ ਮੈਨ ਇਨ ਬਲੈਕ ਦੇ ਨਾਮ ਨਾਲ ਜਾਣਦੇ ਹਾਂ। ਉਹਨਾਂ ਸਾਰਿਆਂ ਬੰਦਿਆਂ ਨੂੰ ਧਮਕਾਇਆ ਗਿਆ ਵੀ ਜੇ ਤੁਸੀਂ ਮਾੜਾ ਜਿਹਾ ਵੀ ਮੂੰਹ ਖੋਲ੍ਹਿਆ ਤਾਂ ਤੁਸੀਂ ਤਾਂ ਮਰੋਗੇ ਮਰੋਗੇ, ਤੁਹਾਡੇ ਪਰਿਵਾਰ ਵੀ ਜਿਹੜੇ ਮਰਨਗੇ। ਤਾਂ ਉਹਨਾਂ ਨੂੰ ਚੁੱਪੀ ਸਾਧਣੀ ਪਈ ਦੋਸਤੋ। ਫਿਰ ਉਹਨਾਂ ਦੇ ਵਿੱਚੋਂ ਜਿਹੜਾ ਗੈਰਾਲਡ ਲਾਈਟ ਸੀ, ਇਹ ਘੋਖ ਕਰਨੋਂ ਨਹੀਂ ਹਟਿਆ ਵੀ ਐਕਚੁਅਲ 'ਚ ਹੋਇਆ ਕੀ, ਵੀ ਉਸ ਦਿਨ ਤਾਂ ਰਾਸ਼ਟਰ ਦੇ ਨਾਮ ਸੰਦੇਸ਼ ਪ੍ਰਸਾਰਿਤ ਹੋਣਾ ਸੀ। ਹੋਇਆ ਇਹ ਕਿ ਨੌਰਡਿਕਸ ਨੇ ਜਿਹੜੀ ਦੂਸਰੀ ਏਲੀਅਨ ਪ੍ਰਜਾਤੀ ਦੀ ਗੱਲ ਕੀਤੀ ਸੀ ਵੀ ਉਹ ਮਿਲਣ ਆਊਗੀ ਤੁਹਾਨੂੰ ਤੇ ਉਹ ਵੀ ਤੁਹਾਨੂੰ ਜਿਹੜਾ ਆਫਰ ਦਊਗੀ, ਉਹ ਇੱਕ ਰਾਤ ਪਹਿਲਾਂ ਜਦੋਂ ਇਹਨਾਂ ਡਿਸਕਲੋਜ਼ਰ ਕਰਨਾ ਸੀ, ਗੈਰਾਲਡ ਲਾਈਟ ਨੂੰ ਜਦੋਂ ਦੱਸਿਆ ਸੀ ਆਈਜ਼ਨਹਾਵਰ ਨੇ ਕਿ ਅਸੀਂ ਕਰ ਦਾਂਗੇ ਅੱਜ, ਉਸ ਰਾਤ ਹੀ ਉਹਨਾਂ ਦੇ ਨਾਲ ਮੈਜੈਸਟਿਕ 12 ਨੇ ਮੀਟਿੰਗ ਫਿਕਸ ਕਰਾਤੀ, ਯਾਨੀ ਗ੍ਰੇ ਏਲੀਅਨਸ ਦੇ ਨਾਲ ਮੀਟਿੰਗ ਹੋ ਗਈ ਤੇ ਉਦੋਂ ਬਾਅਦ ਇਹ ਸਾਰਾ ਕੁਝ ਮੁੱਕਰ ਗਏ, ਕਿਉਂਕਿ ਉਸ ਮੀਟਿੰਗ ਦੇ ਵਿੱਚ ਕੁਝ ਇਹੋ ਜਿਹਾ ਹੋਇਆ। ਹੋਇਆ ਇਹ ਕਿ ਉਹਨਾਂ ਤੋਂ ਨੌਰਡਿਕਸ ਦੇ ਆਉਣ ਤੋਂ 2 ਮਹੀਨੇ ਬਾਅਦ ਦੂਜੀ ਏਲੀਅਨ ਪ੍ਰਜਾਤੀ ਯਾਨੀ Grey Aliens Edward Air Force Base ਦੇ ਉੱਤੇ ਆਪਣਾ ਸਪੇਸਕ੍ਰਾਫਟ ਲੈ ਕੇ ਆਏ। ਪਰ ਇਹਨਾਂ ਦਾ ਸਪੇਸਕ੍ਰਾਫਟ ਜਿਹੜਾ ਸੀਗਾ ਉਹ ਨੌਰਡਿਕ ਏਲੀਅਨਸ ਵਾਂਗੂ ਸਿਲਵਰ ਗ੍ਰੇ, ਸਿਲਵਰ ਜੇ ਕਲਰ ਦਾ ਸ਼ਾਈਨਿੰਗ ਨਹੀਂ ਸੀਗਾ, ਇਹ ਬਹੁਤ ਡਲ ਜਿਹਾ ਗ੍ਰੇਇਸ਼ ਜਿਹਾ ਸੀਗਾ ਤੇ ਸਟੈਲਥੀ ਸੀਗਾ। ਮਤਲਬ ਉਹਦਾ ਗ੍ਰੇ ਕਲਰ ਇਸ ਤਰ੍ਹਾਂ ਦੀ ਮੈਟਲ ਦਾ ਬਣਿਆ ਹੋਇਆ ਸੀ ਕਿ ਉਹ ਆਪਣੇ ਤੇ ਉੱਪਰ ਪੈਣ ਵਾਲੀ ਹਰੇਕ ਰੋਸ਼ਨੀ ਨੂੰ ਸੋਖ ਲੈਂਦਾ ਸੀ, ਸਗੋਂ ਦਿਸਦਾ ਹੀ ਨਹੀਂ ਸੀ ਹਨੇਰੇ ਦੇ ਵਿੱਚ। ਉਹ ਬਿਲਕੁਲ ਜਦੋਂ ਕੋਲ ਆਇਆ ਉਦੋਂ ਦਿਸਿਆ। ਤੇ ਉਹਨਾਂ ਦੇ ਉਹ ਵਿੱਚੋਂ ਨੌਰਡਿਕਸ ਵਾਂਗੂ ਕੋਈ ਜਿਹੜੇ ਨੇ ਰੈਂਪ ਨਹੀਂ ਗਿਰੇ, ਸਗੋਂ ਉਲਟਾ ਉਹਨਾਂ ਦੇ ਵਿੱਚੋਂ ਇੱਕ ਬੰਦਾ ਉਤਰਿਆ, ਉਹਨੇ ਜਾ ਕੇ ਆਈਜ਼ਨਹਾਵਰ ਦੇ ਨਾਲ ਹੱਥ ਮਿਲਾਇਆ ਤੇ ਉਹ ਆਈਜ਼ਨਹਾਵਰ ਨੂੰ ਉਸ ਏਅਰਕ੍ਰਾਫਟ ਦੇ ਅੰਦਰ, ਉਸ ਸਪੇਸਕ੍ਰਾਫਟ ਦੇ ਅੰਦਰ ਲੈ ਕੇ ਗਿਆ। ਤੇ ਉਹ ਇਸ ਤਰ੍ਹਾਂ ਨਾਲ ਗੱਲ ਕਰ ਰਿਹਾ ਸੀ ਆਈਜ਼ਨਹਾਵਰ ਦੇ ਨਾਲ ਜਿਵੇਂ ਕੋਈ ਕਮਾਂਡ ਦੇ ਰਿਹਾ ਹੋਵੇ, ਯਾਨੀ ਨਿਊ ਕੇ ਗੱਲ ਨਹੀਂ ਸੀ ਕਰ ਰਿਹਾ, ਉਹਨਾਂ ਤੋਂ ਉੱਪਰ ਰਹਿ ਕੇ ਆਪਣੇ ਆਪ ਨੂੰ ਪਾਵਰਫੁਲ ਮੰਨ ਕੇ ਗੱਲ ਕਰ ਰਿਹਾ ਸੀਗਾ। ਤੇ ਅੰਦਰ ਉਹਦੇ ਇਸ ਤਰ੍ਹਾਂ ਦਾ ਮਾਹੌਲ ਸੀਗਾ, ਕਿਤੇ ਵੀ ਕੋਈ ਰਿਵਟ, ਕਿਤੇ ਵੀ ਕੋਈ ਵੈਲਡਿੰਗ, ਕਿਤੇ ਵੀ ਕੋਈ ਤਾਰਾਂ, ਕਿਤੇ ਵੀ ਕੋਈ ਇਕਵਿਪਮੈਂਟ ਨਹੀਂ ਸੀ ਦਿਖ ਰਹੇ। ਉਹ ਬੜੀ ਹੋਰ ਤਰ੍ਹਾਂ ਦੀ ਡਾਇਮੈਂਸ਼ਨ ਵਾਲਾ ਪਲੇਨ ਸੀਗਾ ਤੇ ਅੰਦਰੋਂ ਉਹਦੇ ਓਜ਼ੋਨ ਤੇ ਤਾਂਬੇ ਵਰਗੀ, ਤਾਂਬੇ ਦੀ ਮੁਸ਼ਕ ਆ ਰਹੀ ਸੀਗੀ। ਫਿਰ ਉਹ ਗ੍ਰੇਜ਼ ਨੇ ਇਹਨਾਂ ਨੂੰ ਆਫਰ ਦਿੱਤੀ, ਉਹ ਹੱਸਣ ਲੱਗ ਗਿਆ ਉਹਨੇ ਜਿਹੜਾ, ਪਰ ਉਹਨਾਂ ਨੇ ਵੀ ਗੱਲ ਜਿਹੜੀ ਹੈ ਏਲੀਅਨਸ ਨੇ ਇਹਨਾਂ ਦੇ ਨਾਲ, ਨਾ ਹੀ ਗ੍ਰੇਜ਼ ਨੇ ਨਾ ਹੀ ਨੌਰਡਿਕਸ ਨੇ, ਮੂੰਹ ਰਾਹੀਂ ਨਹੀਂ ਕੀਤੀ, ਕੰਨਾਂ ਰਾਹੀਂ ਸੁਣੀ ਜਾ ਸਕਣ ਵਾਲੀ ਗੱਲ ਨਹੀਂ ਕੀਤੀ, ਮਾਈਂਡ ਟੂ ਮਾਈਂਡ ਟੈਲੀਪੈਥੀ ਦੇ ਨਾਲ ਸਿੱਧਾ ਮਾਈਂਡ ਦੇ ਵਿੱਚ ਬੋਲਣ ਵਾਲੀ, ਮਾਈਂਡ 'ਚ ਆਵਾਜ਼ ਸੁਣਨ ਵਾਲੀ ਉਸ ਢੰਗ ਨਾਲ ਗੱਲ ਕੀਤੀ। ਉਹਨਾਂ ਨੇ ਇਹਨੂੰ ਦੱਸਿਆ ਵੀ ਤੁਸੀਂ ਆਪਦੇ ਸਾਰੇ ਦੇ ਸਾਰੇ ਜਿਹੜੇ ਨੇ ਹਥਿਆਰ ਜਿਹੜੇ ਨਿਊਕਲੀਅਰ ਰੱਖ ਸਕਦੇ ਹੋ, ਸਾਡੇ ਵੱਲੋਂ ਤੁਹਾਨੂੰ ਕੋਈ ਇਹੋ ਜਿਹੀ ਸ਼ਰਤ ਨਹੀਂ ਕਿ ਤੁਸੀਂ ਆਪਣੇ ਨਿਊਕਲੀਅਰ ਹਥਿਆਰ ਨਸ਼ਟ ਕਰੋ, ਜਿਹੜੀ ਅਸੀਂ ਤੁਹਾਨੂੰ ਟੈਕਨੋਲੋਜੀ ਦੇਵਾਂਗੇ ਉਹਦੇ ਬਦਲੇ, ਜਿਵੇਂ ਕਿ ਤੁਹਾਨੂੰ ਨੋਰਡਿਕਸ ਨੇ ਆਫਰ ਕੀਤੀ ਆ, ਉਦਾਂ ਦੀ ਸਾਡੀ ਕੋਈ ਨਹੀਂ। ਤੁਸੀਂ ਆਪਣੇ ਵੈਪਨਸ ਰੱਖ ਸਕਦੇ ਹੋ, ਅਸੀਂ ਤੁਹਾਨੂੰ ਬੀਮ ਵੈਪਨਸ ਦਵਾਂਗੇ, ਜ਼ੀਰੋ ਪੁਆਇੰਟ ਐਨਰਜੀ ਦਵਾਂਗੇ, ਤੁਹਾਨੂੰ ਐਡਵਾਂਸਡ ਮੈਟਲਰਜੀ ਦਵਾਂਗੇ, ਯਾਨੀ ਧਾਤੂ ਵਿਗਿਆਨ ਜਿਹਤੋਂ ਤੁਸੀਂ ਕੋਈ ਵੀ ਧਾਤੂ ਮਿਕਸ ਕਰਕੇ ਧਾਤੂਆਂ ਬਣਾ ਸਕੋ, ਸਟੈਲਥ ਟੈਕਨੋਲੋਜੀ ਦਵਾਂਗੇ, ਯਾਨੀ ਗਾਇਬ ਹੋ ਜਾਇਆ ਕਰੂ ਤੁਹਾਡਾ ਜਹਾਜ਼ ਕਿਤੇ ਵੀ। ਅਸੀਂ ਤੁਹਾਨੂੰ ਐਂਟੀ ਗ੍ਰੈਵਿਟੀ ਪ੍ਰੋਪਲਸ਼ਨ ਦਵਾਂਗੇ, ਯਾਨੀ ਧਰਤੀ ਦੇ ਗੁਰਤਵਾ ਬਲ ਦੇ ਉਲਟ ਕੰਮ ਕਰਨ ਵਾਲੀ ਟੈਕਨੋਲੋਜੀ ਦਵਾਂਗੇ, ਜਿਹਦੇ ਨਾਲ ਅਮਰੀਕਾ ਜਿਹੜਾ ਹੈ ਕੋਲਡ ਵਾਰ ਜਿੱਤ ਸਕੂਗਾ ਤੇ ਕਈ ਪੀੜ੍ਹੀਆਂ ਤੱਕ ਧਰਤੀ ਤੇ ਸਭ ਤੋਂ ਪਾਵਰਫੁਲ ਕੰਟਰੀ ਬਣ ਕੇ ਚੌਧਰ ਕਰ ਸਕੂਗਾ। ਇਹਦੇ ਬਦਲੇ 'ਚ ਜਿਹੜਾ ਅਸੀਂ ਤੁਹਾਨੂੰ ਬਿਲਕੁਲ ਵੀ ਪਰਮਾਣੂ ਬੰਬ ਤਿਆਗਣ ਦੀ ਕੋਈ ਸ਼ਰਤ ਨਹੀਂ ਰੱਖਦੇ, ਪਰ ਸਾਡੀ ਸ਼ਰਤ ਇਹ ਹੈ ਵੀ ਸਾਨੂੰ ਧਰਤੀ ਤੇ ਐਕਸੈਸ ਦੇਣੀ ਪਊਗੀ ਤੇ ਸਾਨੂੰ ਧਰਤੀ ਦੇ ਉੱਪਰ ਬੇਸ ਬਣਾਉਣ ਦੀ ਇਜਾਜ਼ਤ ਦੇਣੀ ਪਊ। ਅਸੀਂ ਆਪਣੇ ਹਿਡਨ ਅੰਡਰਗਰਾਉਂਡ ਬੇਸਿਸ ਬਣਾਵਾਂਗੇ ਤੇ ਅਸੀਂ ਜਿਹੜਾ ਹੈ ਬਾਇਓਲੋਜੀਕਲ ਸਟੱਡੀ ਕਰਨੀ ਹੈ ਇਨਸਾਨਾਂ ਦੇ ਉੱਤੇ, ਉਹਦੇ ਲਈ ਸਾਨੂੰ ਕੁਝ ਕੁ ਲਿਮਟਿਡ ਮਨੁੱਖੀ ਆਬਾਦੀ ਨੂੰ ਅਗਵਾ ਕਰਨ ਦੀ ਇਜਾਜ਼ਤ ਦੇਣੀ ਪਊਗੀ। ਅਸੀਂ ਉਹਨਾਂ ਨੂੰ ਕੋਈ ਸਰੀਰਕ ਕਸ਼ਟ ਨਹੀਂ ਦਿਆ ਕਰਾਂਗੇ। ਉਹਨਾਂ ਦੀ ਤੁਹਾਨੂੰ ਜਿੰਨੇ ਬੰਦੇ ਅਗਵਾ ਕਰੇ ਜਾਇਆ ਕਰਨਗੇ, ਤੁਹਾਨੂੰ ਪੂਰੀ ਲਿਸਟ ਦਿੱਤੀ ਜਾਇਆ ਕਰੂਗੀ ਤੇ ਅਸੀਂ ਜਿਹੜਾ ਏ ਉਹਨਾਂ ਨੂੰ ਐਵੇਂ ਨਹੀਂ ਐਵੇਂ ਬਿਨਾਂ ਦਰਦ ਤੋਂ ਹੀ ਉਹਨਾਂ ਦਾ ਸੈਂਪਲ ਲਏ ਜਾਂ ਉਹਨਾਂ ਤੇ ਐਕਸਪੈਰੀਮੈਂਟ ਕੀਤੇ, ਬਿਨਾਂ ਕੋਈ ਕੱਟ ਵੱਢ ਤੋਂ ਉਹਨਾਂ ਤੇ ਅਧਿਐਨ ਕਰਕੇ ਵਾਪਸ ਉਹਨਾਂ ਨੂੰ ਘਰੇ ਪਹੁੰਚਾ ਦਿਆ ਕਰਾਂਗੇ। ਸੁੱਤਿਆਂ ਨੂੰ ਹੀ ਲਿਜਾਇਆ ਕਰਾਂਗੇ ਤੇ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਦੇ ਜਾਗਣ ਤੋਂ ਪਹਿਲਾਂ ਹੀ ਉਹ ਬੈੱਡ ਤੇ ਆਪਦੇ ਤੇ ਹੋਇਆ ਕਰਨਗੇ। ਆਈਜ਼ਨਹਾਵਰ ਨੇ ਇਹਨਾਂ ਦੇ ਨਾਲ ਜਿਹੜੀ ਹੈ ਮਤਲਬ ਇਹਨਾਂ ਗ੍ਰੇ ਏਲੀਅਨਸ ਦੇ ਨਾਲ ਸਮਝੌਤਾ ਕਰ ਲਿਆ ਤੇ ਉਹਨੇ ਪਾਵਰਫੁਲ ਬਣਨ ਦਾ ਮਾਰਗ ਚੁਣਿਆ, ਜਿਹੜਾ ਨੋਰਡਿਕਸ ਵਾਲਾ ਸ਼ਾਂਤੀ ਦਾ ਮਾਰਗ ਨਹੀਂ ਚੁਣਿਆ। ਹਾਲਾਂਕਿ ਉਹ 'ਚ ਇਨਸਾਨ ਦੀ ਉਮਰ 300 ਸਾਲ ਹੋ ਜਾਂਦੀ, ਸਾਰੀਆਂ ਬਿਮਾਰੀਆਂ ਦਾ ਖਾਤਮਾ ਹੋ ਜਾਂਦਾ, ਕਲੀਨ ਐਨਰਜੀ ਮਿਲ ਜਾਂਦੀ, ਪਰ ਲਾਲਚ ਦੇ ਵਿੱਚ ਅਮਰੀਕਾ ਨੂੰ ਸਭ ਤੋਂ ਪਾਵਰਫੁਲ ਕੰਟਰੀ ਬਣਾਉਣ ਦੇ ਲਾਲਚ ਦੇ ਕਰਕੇ ਇਹਨਾਂ ਨੇ ਗ੍ਰੇ ਏਲੀਅਨਸ ਦੇ ਨਾਲ Greada Treaty ਕਰ ਲਈ। ਇਸ ਦੀ ਜਾਣਕਾਰੀ ਜਿਹੜੀ ਹੈ ਉਹਨਾਂ ਨੇ ਇਹਨਾਂ ਨੂੰ ਰਿਸਟ੍ਰਿਕਟ ਕੀਤਾ ਸੀ ਵੀ ਇਹਦੀ ਜਾਣਕਾਰੀ ਸਿਰਫ ਤੁਹਾਡੀ ਜਿਹਨੇ ਸਾਡੇ ਨਾਲ ਮੀਟਿੰਗ ਫਿਕਸ ਕਰਾਈ ਹੈ ਮੈਜੈਸਟਿਕ 12 ਨੂੰ ਹੋਊਗੀ। ਇਹ ਤੋਂ ਇਲਾਵਾ ਤੁਹਾਡੇ ਭਵਿੱਖ ਦੇ ਕਿਸੇ ਵੀ ਰਾਸ਼ਟਰਪਤੀ ਨੂੰ, ਕਿਸੇ ਤੁਹਾਡੀ ਕਾਂਗਰਸ ਨੂੰ, ਕਿਸੇ ਤੁਹਾਡੀ ਪਾਰਲੀਮੈਂਟ ਨੂੰ, ਕਿਸੇ ਤੁਹਾਡੀ ਕੈਬਨਿਟ ਨੂੰ, ਕਿਸੇ ਤੁਹਾਡੇ ਮਿਨਿਸਟਰ ਨੂੰ, ਕਿਸੇ ਤੁਹਾਡੇ ਵੱਡੇ ਸਾਇੰਟਿਸਟ ਨੂੰ, ਕਿਸੇ ਮਿਲਟਰੀ ਜਨਰਲ ਨੂੰ ਇਹਦੇ ਬਾਰੇ ਦੱਸਣ ਦੀ ਤੁਹਾਨੂੰ ਇਜਾਜ਼ਤ ਨਹੀਂ ਹੋਊਗੀ। ਇਹ ਟ੍ਰੀਟੀ ਬਹੁਤ ਜ਼ਿਆਦਾ ਖੁਫੀਆ ਰੱਖੀ ਜਾਊਗੀ। ਤੇ ਇਸ ਤੋਂ ਬਾਅਦ ਫਿਰ ਜਿਹੜਾ ਖੁਫੀਆ ਬੇਸ ਬਣਾਉਣ ਦਾ ਜਿਹੜਾ ਸਿਲਸਿਲਾ ਸ਼ੁਰੂ ਹੋਇਆ, ਸਭ ਤੋਂ ਜਿਹੜਾ ਵੱਡਾ ਖੁਫੀਆ ਬੇਸ ਬਣਿਆ ਉਹ ਡਲਸੀ ਦੇ ਵਿੱਚ ਬਣਾਇਆ ਗਿਆ। ਅਮਰੀਕਾ ਦੇ ਲੋਕ ਜਾਣਦੇ ਨੇ ਕਿਉਂਕਿ ਉੱਥੇ ਬਹੁਤ ਕੁਝ ਇਹੋ ਜਿਹਾ ਹੁੰਦਾ ਰਹਿੰਦਾ, ਆਲੇ ਦੁਆਲੇ ਏਲੀਅਨਸ ਨੂੰ ਲੋਕ ਗ੍ਰੇ ਏਲੀਅਨਸ ਨੂੰ ਦੇਖਦੇ ਰਹਿੰਦੇ ਨੇ। ਇਹ ਜਿਹੜਾ ਡਲਸੀ ਦੇ ਵਿੱਚ ਬੇਸ ਬਣਾਇਆ ਗਿਆ, ਹਾਲਾਂਕਿ ਜਿਹੜੇ ਡਲਸੀ ਨਿਊ ਮੈਕਸੀਕੋ ਦੇ ਵਿੱਚ ਹੈ, ਨਿਊ ਮੈਕਸੀਕੋ ਦੇ Dulce Base ਤੋਂ ਇਲਾਵਾ ਨਵਾਡਾ ਦੇ ਵਿੱਚ ਵੀ ਅੰਡਰਗਰਾਉਂਡ ਬੇਸ ਬਣਾਏ ਗਏ ਏਲੀਅਨਸ ਦੁਆਰਾ, ਕੋਲੋਰਾਡੋ ਦੇ ਵਿੱਚ ਵੀ ਬਣਾਏ ਗਏ। ਤੇ ਜਿਹੜਾ ਡਲਸੀ ਦੇ ਵਿੱਚ ਸਭ ਤੋਂ ਵੱਡਾ ਬੇਸ ਬਣਾਇਆ ਗਿਆ ਉਹਦੇ 7 ਲੈਵਲ ਸੀ ਦੋਸਤੋ।
ਤੇ ਉਹਦੇ ਜਿਹੜੇ ਮਤਲਬ 7 ਲੈਵਲ ਜ਼ਮੀਨ ਦੇ ਅੰਦਰ ਭੂਮੀਗਤ, ਜਿਹੜੇ ਉੱਪਰਲੇ 2 ਲੈਵਲ ਸੀਗੇ ਉੱਥੇ ਸਿਰਫ ਇਨਸਾਨ ਹੁੰਦੇ ਸੀਗੇ, ਤੇ ਉਸ ਤੋਂ ਥੱਲੇ ਵਾਲੇ ਜਿਹੜੇ ਹੋਰ 3 ਲੈਵਲ ਸੀਗੇ ਉੱਥੇ ਇਨਸਾਨ ਤੇ ਏਲੀਅਨਸ ਦੇ ਜੁਆਇੰਟ ਆਪਰੇਸ਼ਨਸ ਚੱਲਣੇ ਸੀਗੇ। ਯਾਨੀ ਉਹ ਲੈਬ ਸੀਗੀਆਂ ਜਿੱਥੇ ਜਾਂ ਉਹ ਵਰਕਸ਼ਾਪ ਸੀਗੀਆਂ ਜਿੱਥੇ ਇਨਸਾਨਾਂ ਨੇ ਤੇ ਗ੍ਰੇ ਏਲੀਅਨਸ ਨੇ ਮਿਲ ਕੇ ਟੈਕਨੋਲੋਜੀ ਤੇ ਕੰਮ ਕਰਨਾ ਸੀ। ਜਿਹੜਾ ਪੰਜਵੇਂ ਤੋਂ ਲੈ ਕੇ ਸੱਤਵੇਂ ਤੱਕ ਦਾ ਸਭ ਤੋਂ ਥੱਲੜਾ ਭੂਮੀਗਤ ਲੈਵਲ ਸੀਗਾ, ਯਾਨੀ ਬਹੁ ਮੰਜ਼ਲੀ ਬਹੁ ਜ਼ਮੀਨੀ ਲੈਵਲ ਸੀਗਾ ਜਿਹੜਾ, ਉਹਦੇ ਵਿੱਚ ਇਕੱਲੇ ਏਲੀਅਨਸ ਨੂੰ ਰਹਿਣ ਦੀ ਇਜਾਜ਼ਤ ਸੀਗੀ। ਉੱਥੇ ਇਨਸਾਨ ਨੂੰ ਜਾਣ ਦੇ ਲਈ ਪੂਰੀ ਰਿਸਟ੍ਰਿਕਸ਼ਨ ਸੀਗੀ, ਉਹਨਾਂ ਨੂੰ ਬਿਲਕੁਲ ਵੀ ਉੱਥੇ ਬਰਦਾਸ਼ਤ ਨਹੀਂ ਸੀ ਕੀਤਾ ਜਾਂਦਾ। ਬਸ ਫੇਰ ਤਾਂ ਇਦੋਂ ਬਾਅਦ ਵੀਰੋ ਅਗਵਾ ਕਰਨ ਦੀ ਲਹਿਰ ਹੀ ਆ ਗਈ ਅਮਰੀਕਾ ਦੇ ਵਿੱਚ। ਰੋਜ਼-ਰੋਜ਼ ਅਗਵਾ ਦੀਆਂ ਖਬਰਾਂ ਆਉਣ ਲੱਗੀਆਂ, ਸੜਕਾਂ ਤੋਂ, ਪਿਕਨਿਕ ਮਨਾਉਂਦੇ ਹੋਏ, ਜੰਗਲਾਂ ਚੋਂ, ਕਾਰਾਂ ਚੋਂ, ਆਪਦੇ ਬਿਸਤਰਿਆਂ ਤੋਂ, ਘਰਾਂ ਚੋਂ, ਖੇਤਾਂ ਚੋਂ, ਸਾਰੇ ਕਿਤੋਂ ਮਤਲਬ ਲੋਕ ਅਗਵਾ ਹੋਣ ਲੱਗ ਗਏ। ਪਰ ਫੇਰ ਛੇਤੀ ਹੋਈ ਹੌਲੀ ਹੌਲੀ ਰਾਜ ਖੁੱਲ੍ਹਣ ਲੱਗ ਗਏ, ਕਿਉਂਕਿ ਜਿਹੜਾ ਮੈਜੈਸਟਿਕ 12 ਨੂੰ ਵੀ ਪਤਾ ਲੱਗ ਗਿਆ ਵੀ ਉਹਨਾਂ ਨੇ ਇਹਨਾਂ ਸਰਕਾਰ ਦੇ ਨਾਲ ਬਿਲਕੁਲ ਧੋਖਾ ਕੀਤਾ ਤੇ ਇਹ ਫਸ ਗਏ ਟ੍ਰੀਟੀ ਕਰਕੇ, ਕਿਉਂਕਿ ਉਹ ਇੱਕ ਬੰਦਾ ਕਹਿ ਕੇ ਇੱਕ ਬੰਦੇ ਦੀ ਲਿਸਟ ਦਿੰਦੇ ਸੀ ਵੀ ਅਸੀਂ ਆਹ ਬੰਦੇ ਨੂੰ ਅਗਵਾ ਕਰਾਂਗੇ ਅੱਜ, ਤਾਂ 10 ਬੰਦੇ ਅਗਵਾ ਕਰਦੇ ਸੀ, ਉਦੋਂ 10 ਗੁਣਾ ਮਤਲਬ ਸਿਰਫ ਉਦੋਂ ਬਾਅਦ। ਪਰ MJ12 ਜਿਹੜੀ ਹੈ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਕੁਝ ਨਹੀਂ ਸੀ ਕਰ ਸਕਦੀ ਉਹ, ਕਿਉਂਕਿ ਯੂਨਾਈਟਿਡ ਸਟੇਟਸ ਦੇ ਲੋਕਾਂ ਨੂੰ ਇਹ ਕਦੇ ਨਹੀਂ ਸੀ ਦੱਸ ਸਕਦੇ ਵੀ ਸਾਨੇ ਏਲੀਅਨਸ ਦੇ ਨਾਲ ਸਮਝੌਤਾ ਕੀਤਾ ਹੋਇਆ, Greada Treaty ਕੀਤੀ ਹੋਈ ਹੈ ਤੇ ਥੱਲੇ ਇਹਨਾਂ ਦੇ ਅੰਡਰਗਰਾਉਂਡ ਬੇਸ ਨੇ ਤੇ ਇਹੀ ਅਮਰੀਕਾ ਦੇ ਲੋਕਾਂ ਨੂੰ ਅਗਵਾ ਕਰ ਰਹੇ ਨੇ, ਅਬਡਕਟ ਕਰ ਰਹੇ ਨੇ। ਏਲੀਅਨ ਅਬਡਕਸ਼ਨਸ ਦੇ ਕੇਸਿਸ ਨਿੱਤ ਨਿੱਤ ਆਉਣ ਲੱਗ ਪਏ, ਮਤਲਬ ਕਾਫੀ ਸਾਲਾਂ ਤੋਂ ਹੁਣ ਤੱਕ ਚੱਲ ਰਹੀਆਂ ਨੇ ਏਲੀਅਨ ਅਬਡਕਸ਼ਨਸ। ਈਵਨ ਕਿ ਹੁਣ ਤੱਕ ਤਾਂ ਐਨੀਮਲ ਮਿਊਟੀਲੇਸ਼ਨਸ ਵੀ ਹੋਣ ਲੱਗ ਗਈਆਂ ਵੀ ਸਰਕਾਰ ਨੇ ਉਹਨਾਂ ਨੂੰ ਕਹਿਤਾ ਤੁਸੀਂ ਬੰਦਿਆਂ ਦੇ ਅੰਗ ਨਹੀਂ, ਤੁਸੀਂ ਜਾਨਵਰਾਂ ਦੇ ਅੰਗ ਕੱਢ ਲਿਆ ਕਰੋ, ਉਹਨਾਂ ਨੂੰ ਆਪਦੇ ਚ ਪਾ ਕੇ ਏਲੀਅਨਸ ਦੇ ਵਿੱਚ ਡਿਵੈਲਪ ਕਰਨ ਦੀ ਕੋਸ਼ਿਸ਼ ਕਰੋ ਤੇ ਇਨਸਾਨਾਂ ਨੂੰ ਨਾ ਇੰਨਾ ਅਗਵਾ ਕਰੋ। ਇਹ MJ12 ਨੇ ਉਹਨਾਂ ਨੂੰ ਰਿਕੁਐਸਟ ਕੀਤੀ। ਹਾਲਾਂਕਿ ਉਹ ਬਹੁਤ ਆਕੜਦੇ ਨੇ ਇਹਨਾਂ ਤੇ, ਮਤਲਬ ਪਾਵਰਫੁਲ ਨੇ, ਉਹ ਮੰਨਦੇ ਨੇ ਵੀ ਇਨਸਾਨ ਤਾਂ ਸਾਡੇ ਲਈ ਕੀੜੀ ਬਰਾਬਰ ਨੇ, ਪਰ ਉਹ ਕੁਝ ਕਰ ਨਹੀਂ ਸਕਦੇ ਕਿਉਂਕਿ ਉਹ Greada Treaty ਬਾਰੇ ਦੱਸ ਨਹੀਂ ਸੀ ਸਕਦੇ। ਉਹਨਾਂ ਨੂੰ ਸਾਫ਼ ਪਤਾ ਲੱਗ ਗਿਆ ਕਿ ਸਾਡੇ ਨਾਲ ਧੋਖਾ ਹੋਇਆ। ਪਰ ਤਕਨੀਕੀ ਤਰੱਕੀ ਬਹੁਤ ਹੋਈ ਉਸ ਸਮੇਂ। ਜਿਹੜਾ ਕੰਪਿਊਟਰ ਆਪਾਂ ਸੁਣਦੇ ਹਾਂ ਵੀ ਚਾਰਲਸ ਬੈਬੇਜ ਦੇ ਟਾਈਮ ਪੰਜ ਪੰਜ ਕਮਰਿਆਂ ਜਿੰਨਾ, ਬੜੇ ਬੜੇ ਸਟੋਰਾਂ ਜਿੰਨਾ, ਗੋਦਾਮਾਂ ਜਿੱਡਾ ਐਡਾ ਕੰਪਿਊਟਰ ਹੋਇਆ ਕਰਦਾ ਸੀ, ਉਹ ਕਮਰਿਆਂ ਦੇ ਵਿੱਚੋਂ ਸਿਮਟ ਕੇ, ਸੁੰਗੜ ਕੇ ਡੈਸਕਟਾਪ ਦੇ ਰੂਪ ਦੇ ਵਿੱਚ ਆ ਗਿਆ, ਯਾਨੀ ਛੋਟੇ ਜਿਹੇ ਬਕਸੇ ਜਾਂ ਲੈਪਟਾਪ ਦੇ ਰੂਪ 'ਚ ਆ ਗਿਆ। ਫਾਈਬਰ ਆਪਟਿਕਸ ਕੇਬਲ ਰਾਤੋਂ ਰਾਤ ਪਤਾ ਹੀ ਨਹੀਂ ਕਿੱਥੋਂ ਹਵਾ 'ਚੋਂ ਆ ਗਿਆ, ਤੇ ਟਰਾਂਜ਼ਿਸਟਰ ਆ ਗਏ, ਮਾਈਕਰੋਚਿਪਸ ਆ ਗਏ, ਹੋਰ ਬਹੁਤ ਸਾਰੀਆਂ ਸਟੈਲਥ ਟੈਕਨੋਲੋਜੀ ਆ ਗਈ ਜਿਹਦੇ ਨਾਲ ਯੂਨਾਈਟਿਡ ਸਟੇਟਸ ਦਾ ਕੋਈ ਵੀ ਜਹਾਜ਼ ਉੜਦਾ ਉੜਦਾ ਗਾਇਬ ਹੀ ਹੋ ਸਕਦਾ ਹੈ, ਕਿਸੇ ਰਡਾਰ 'ਚ ਨਹੀਂ ਆਉਂਦਾ, ਕਿਸੇ ਸਕੈਨਰ ਦੇ ਵਿੱਚ ਨਹੀਂ ਆਉਂਦਾ, ਹੈ ਨਾ, ਕਿਸੇ ਸੈਂਸਰ ਦੇ ਵਿੱਚ ਨਹੀਂ ਉਹਦਾ ਪਤਾ ਲੱਗਦਾ। ਇਹ ਸਾਰੀਆਂ ਟੈਕਨੋਲੋਜੀਆਂ ਜਿਹੜੀਆਂ Greada Treaty ਦੇ ਨਤੀਜੇ ਵਜੋਂ ਹੀ ਇਹਨਾਂ ਨੂੰ ਮਿਲੀਆਂ ਨੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਉਹਨਾਂ ਨੇ ਪ੍ਰਾਪਤ ਤਾਂ ਠੀਕ ਹੈ ਬਹੁਤ ਕੁਝ ਕੀਤਾ, ਟੈਕਨੋਲੋਜੀ, ਟਰਾਂਜ਼ਿਸਟਰ, ਮਾਈਕਰੋਚਿਪਸ, ਡੈਸਕਟਾਪ, ਸਟੈਲਥ ਟੈਕਨੋਲੋਜੀ, ਫਾਈਬਰ ਆਪਟਿਕਸ, ਪਰ ਗਵਾਇਆ ਕੀ? ਬਹੁਤ ਸਾਰੀਆਂ ਮਾਵਾਂ ਨੇ ਆਪਣੇ ਪੁੱਤ ਗਵਾਏ, ਬਹੁਤ ਸਾਰੇ ਪਰਿਵਾਰਾਂ ਨੇ ਆਪਦੇ ਪਾਲਣ ਪੋਸ਼ਣ ਕਰਨ ਵਾਲੇ ਗਵਾਏ, ਬਹੁਤ ਸਾਰੀਆਂ ਤੀਵੀਆਂ ਨੇ ਆਪਣੇ ਪਤੀ ਗਵਾਏ, ਬਹੁਤ ਸਾਰੇ ਬੱਚਿਆਂ ਨੇ ਆਪਦੇ ਬਾਪ ਗਵਾਏ ਉਸ ਟ੍ਰੀਟੀ ਦੇ ਨਤੀਜੇ ਵਜੋਂ। ਇੰਨੇ US ਦੇ ਵਿੱਚੋਂ ਲੱਖਾਂ 'ਚ ਲੋਕ ਅਗਵਾ ਹੋ ਚੁੱਕੇ। ਫਿਰ ਸੰਨ 1979 ਦੇ ਵਿੱਚ ਇਹਦੇ ਬਾਰੇ ਬਹੁਤ ਜ਼ਿਆਦਾ ਰੌਲਾ ਪੈਣਾ ਸ਼ੁਰੂ ਹੋ ਗਿਆ Dulce Base ਦੇ ਬਾਰੇ, ਕਿਉਂਕਿ Dulce Base ਦੇ ਵਿੱਚ ਇੱਕ ਘਟਨਾ ਵਾਪਰੀ। ਇੱਕ ਬੰਦਾ ਸੀਗਾ ਜਿਹੜਾ ਕਿ ਭੂ ਵਿਗਿਆਨੀ ਸੀਗਾ ਤੇ ਨਾਲ ਜਿਹੜਾ ਅੰਡਰਗਰਾਉਂਡ ਬੰਕਰ ਵਗੈਰਾ ਤਿਆਰ ਕਰਨ ਦਾ ਐਕਸਪਰਟ ਸੀਗਾ US ਦਾ। ਉਹ ਮਿਲਟਰੀ ਦਾ ਕੰਟਰੈਕਟਰ ਸੀਗਾ, ਹਾਇਰ ਕੀਤਾ ਹੋਇਆ, ਯਾਨੀ ਮਿਲਟਰੀ ਨੇ ਉਹਨੂੰ ਠੇਕਾ ਦਿੱਤਾ ਹੋਇਆ ਸੀ। ਉਸ ਭੂ ਵਿਗਿਆਨੀ ਤੇ ਬੰਕਰ ਬਣਾਉਣ ਦਾ ਕੰਮ ਕਰਦਾ ਸੀ। ਉਹਦਾ ਨਾਮ ਸੀ ਫਿਲ ਸ਼ਨਾਈਡਰ। ਤੇ ਉਹ ਫਿਲ ਸ਼ਨਾਈਡਰ ਜਿਹੜਾ ਹੈਗਾ ਦੱਸਦਾ ਸੀਗਾ, ਬਾਅਦ ਦੇ ਵਿੱਚ ਉਹਨੇ ਬਹੁਤ ਜਿਹੜਾ ਉਹਨੇ ਕਾਨਫਰੰਸਾਂ ਕਰ ਕਰ US ਦੇ ਲੋਕਾਂ ਨੂੰ ਦੱਸਿਆ ਵੀ ਇਹ ਸਾਰੇ Dulce Base ਦੇ ਵਿੱਚ ਏਲੀਅਨਸ, ਗ੍ਰੇ ਏਲੀਅਨਸ ਅਗਵਾ ਕਰ ਰਹੇ ਨੇ ਲੋਕਾਂ ਨੂੰ, ਜਿੰਨੀਆਂ ਵੀ ਲੋਕਾਂ ਦੀਆਂ ਜਿਹੜੀਆਂ ਕਿਡਨੈਪਿੰਗਸ ਹੋ ਰਹੀਆਂ ਨੇ ਜਾਂ ਅਗਵਾ ਕੀਤੇ ਜਾ ਰਹੇ ਨੇ, ਅਬਡਕਸ਼ਨਸ ਹੋ ਰਹੀਆਂ ਨੇ। ਫਿਰ ਉਹਨੇ ਦੱਸਿਆ ਵੀ ਕਿ ਸਾਡੀ ਤਾਂ ਈਵਨ ਬਹੁਤ ਤਗੜੀ ਲੜਾਈ ਵੀ ਹੋਈ ਜਿਹ 'ਚ 66 ਇਨਸਾਨ ਮਰ ਗਏ। ਹੋਇਆ ਇਹ, ਉਹ ਦੱਸਦਾ ਹੁੰਦਾ ਸੀ ਕਿ ਵੀ ਮੈਂ ਜਿਹੜਾ Dulce Base ਦੇ ਕੋਲ ਜਿਹੜਾ ਹਜ਼ਾਰਾਂ ਮੀਟਰ ਨੀਚੇ ਜਿਹੜੀ ਹੈ ਟਨਲਿੰਗ ਕਰ ਰਿਹਾ ਸੀ, ਡਰਿਲਿੰਗ ਕਰ ਰਿਹਾ ਸੀਗਾ ਸੁਰੰਗ ਬਣਾਉਣ ਦੇ ਲਈ, ਤਾਂ ਉਹ ਸੁਰੰਗ ਜਿਹੜੀ ਆ ਬਾਈ ਚਾਂਸ ਜਾ ਕੇ ਏਲੀਅਨਾਂ ਦੇ ਉਸ ਜ਼ਮੀਨੀ ਲੈਵਲ ਦੇ ਉੱਤੇ, ਯਾਨੀ ਪੰਜਵੇਂ ਲੈਵਲ ਤੋਂ ਥੱਲੇ ਛੇਵੇਂ ਤੇ ਸੱਤਵੇਂ ਲੈਵਲ 'ਚ ਜਾ ਨਿਕਲੀ। ਉਹਨੇ ਇੱਕ ਬੰਕਰ ਨੁਮਾ ਗੋਦਾਮ ਦੇ ਵਿੱਚ ਜਾ ਨਿਕਲੀ। ਜਦੋਂ ਉਹ ਉੱਥੇ ਜਾ ਨਿਕਲੀ ਤਾਂ ਉਹਨੇ ਦੇਖਿਆ ਉਹਦੇ ਅੰਦਰ ਐਡਾ ਜ਼ਿਆਦਾ ਵੱਡਾ, ਕਿਲੋਮੀਟਰਾਂ ਲੰਬਾ ਐਡਾ ਵੱਡਾ ਇੱਕ ਗੋਦਾਮ ਜਿਹਾ ਸੀਗਾ। ਉਹ ਐਕਚੁਅਲ ਦੇ ਵਿੱਚ ਉਹ ਦੱਸਦਾ ਏ ਕਿ ਉਹ ਉਹਨਾਂ ਦਾ ਜਿਹੜਾ ਸੀਡਿੰਗ ਫਾਰਮ ਸੀਗਾ, ਜਿਹਦੇ ਜ਼ਰੀਏ ਉਹ ਏਲੀਅਨ ਬਰੀਡਿੰਗ ਕਰ ਰਹੇ ਸੀ। ਜਿਹੜੇ ਹਿਊਮਨਸ ਨੂੰ ਉਹ ਕਿਡਨੈਪ ਕਰਦੇ ਸੀ, ਉਹਨਾਂ ਦੇ ਅੰਗ, ਉਹਨਾਂ ਦੇ DNA, ਉਹਨਾਂ ਦੇ ਜੈਨੇਟਿਕਸ ਲੈ ਕੇ ਏਲੀਅਨਸ, ਗ੍ਰੇ ਏਲੀਅਨਸ ਦੇ ਨਾਲ ਮਿਕਸ ਕਰਕੇ, ਤੇ ਉਹ ਚਾਹੁੰਦੇ ਸੀਗੇ, ਉਹਨਾਂ ਦਾ ਇੱਕ ਏਜੰਡਾ ਹੈ ਦੋਸਤੋ, ਉਹਨਾਂ ਦਾ ਏਜੰਡਾ ਹੈ ਵੀ ਇੱਕ ਦਿਨ ਅਸੀਂ ਧਰਤੀ ਦੇ ਸਾਰੇ ਨਾਗਰਿਕਾਂ ਨੂੰ ਉਹ ਕੀ ਕਰ ਰਹੇ ਸੀ ਵੀ ਉਹ ਇਹੋ ਜਿਹੇ ਏਲੀਅਨਸ ਤਿਆਰ ਕਰ ਰਹੇ ਸੀ ਜਿਹੜੇ ਸ਼ਕਲੋ ਸੂਰਤ ਤੋਂ ਪੂਰੇ 100% ਇਨਸਾਨ ਹੋਣ, ਪਰ ਹੋਣ ਅਸਲ 'ਚ ਗ੍ਰੇ ਏਲੀਅਨਸ। ਤੇ ਉਹ ਉਹਦੇ ਲਈ ਬਰੀਡਿੰਗ ਫਾਰਮ ਬਣਾਇਆ ਹੋਇਆ ਸੀ ਉਹਨਾਂ ਨੇ ਉੱਥੇ। ਤੇ ਉਹ ਕਰੋੜਾਂ ਦੇ ਵਿੱਚ ਐਗਜ਼ ਜੇ, ਉਹ ਛੋਟੇ ਛੋਟੇ ਜਿਹੇ ਐਡੇ ਕੰਚ ਦੇ ਉਹ ਪਏ ਸੀ ਅੰਡੇ ਜੇ, ਉਹਦੇ ਵਿੱਚ ਉਹ ਦਿਖ ਰਹੇ ਸੀਗੇ ਵੀ ਪਲ ਰਹੇ ਸੀਗੇ। ਈਵਨ ਉਹ ਉਹਨਾਂ ਦੇ ਖਾਣ ਦੇ ਲਈ ਮਨੁੱਖੀ ਅੰਗ ਸਿੱਟਿਆ ਕਰਦੇ ਸੀਗੇ ਉਹਦੇ ਅੰਦਰ, ਉਹ ਅੰਡਿਆਂ ਜਿਹੇ ਦੇ ਅੰਦਰ। ਇਹ ਫਿਲ ਸ਼ਨਾਈਡਰ ਨੇ ਆਪਣੇ ਅੱਖੀਂ ਦੇਖਿਆ ਸੀ। ਜਦੋਂ ਉਹਨਾਂ ਨੇ ਦੇਖਿਆ ਵੀ ਫਿਲ ਸ਼ਨਾਈਡਰ ਤੇ ਉਹਦੇ ਨਾਲ, ਕਿਉਂਕਿ ਫਿਲ ਸ਼ਨਾਈਡਰ ਸਰਕਾਰ ਦੇ ਕੰਟਰੈਕਟਸ ਲੈਂਦਾ ਸੀ, ਤਾਂ ਉਹ ਜਦੋਂ ਡਰਿਲਿੰਗ ਕਰਦਾ ਸੀ ਹਰ ਸਮੇਂ ਉਹਦੇ ਨਾਲ ਸਪੈਸ਼ਲ ਆਪਰੇਸ਼ਨਸ ਦੀਆਂ ਫੋਰਸਸ ਹੁੰਦੀਆਂ ਸੀ, CIA ਦੇ ਏਜੰਟਸ ਦੇ ਹੁੰਦੇ ਸੀ ਤੇ ਹੋਰ CIA ਦੇ ਵਰਕਰਸ ਹੁੰਦੇ ਸੀ ਹਾਇਰ ਕੀਤੇ ਹੋਏ ਹੋਰ ਕੰਟਰੈਕਟਰਸ। ਤਾਂ ਉਹ ਜਦੋਂ ਉੱਥੇ ਪਹੁੰਚੇ ਤਾਂ ਫਿਲ ਸ਼ਨਾਈਡਰ ਨੇ ਕਿਹਾ ਵੀ ਇਹ ਚੀਜ਼ ਤਾਂ ਬਲੂਪ੍ਰਿੰਟ ਤੇ ਹੀ ਨਹੀਂ ਹੈਗੀ, ਮਤਲਬ ਜੋ ਸੰਧੀ ਦੇ ਵਿੱਚ ਤੈਅ ਹੋਇਆ ਸੀ, ਜੋ ਕੁੱਲ ਮਤਲਬ ਨਕਸ਼ਾ ਪਲਾਨ ਸੀਗਾ, ਜੋ ਪਾਲਿਸੀ ਪਲਾਨ ਸੀਗਾ ਉਸ ਟ੍ਰੀਟੀ ਦਾ, Greada Treaty ਦਾ, ਸੰਧੀ ਦਾ, ਕਿ ਉਹਦੇ ਮੁਤਾਬਕ ਨਹੀਂ ਸੀ ਕੁਝ ਵੀ ਹੋ ਰਿਹਾ, ਵੀ ਇਹ ਚੀਜ਼ ਤਾਂ ਉਹਦੇ 'ਚ ਕਿਤੇ ਇਹਨਾਂ ਨੇ ਦੱਸੀ ਹੀ ਨਹੀਂ ਸੀ ਹੋਈ ਗ੍ਰੇਜ਼ ਨੇ ਕਿ ਵੀ ਅਸੀਂ ਇੱਦਾਂ ਬਰੀਡਿੰਗ ਕਰਾਂਗੇ ਜਿਹੜੀ ਇਨਸਾਨਾਂ ਦੇ ਨਾਲ ਮਿਕਸ ਕਰਕੇ। ਇਹਨਾਂ ਨੇ ਤਾਂ ਕਿਹਾ ਸੀ ਅਸੀਂ ਸਿਰਫ ਐਕਸਪੈਰੀਮੈਂਟ ਕਰਨੇ ਨੇ ਤੁਹਾਡੇ ਇਨਸਾਨਾਂ ਤੇ, ਕੁਛ ਕੁ ਆਪਦੇ ਨਾਲ ਕੁਛ ਜੈਨੇਟਿਕਸ ਚੈੱਕ ਕਰਕੇ ਵੀ ਸਾਡਾ ਉਹਨਾਂ ਦਾ ਜੈਨੇਟਿਕਲੀ ਕੀ ਫਰਕ ਹੈ, ਇਹ ਕਿਹਾ ਸੀ ਉਹਨਾਂ ਨੇ ਵੀ ਇਹ ਤਾਂ ਐਡੀ ਵੱਡੀ ਸਾਜ਼ਿਸ਼ ਕਰ ਰਹੇ ਨੇ। ਤਾਂ ਜਦੋਂ ਉਹਨਾਂ ਨੇ ਏਲੀਅਨਸ ਨੇ ਦੇਖ ਲਿਆ ਵੀ ਇਹਨਾਂ ਨੇ ਜਾ ਕੇ ਬਾਹਰ ਦੱਸਣਾ, ਤਾਂ ਉਹਨਾਂ ਨੇ ਆਪਦੇ ਬੀਮ ਵੈਪਨਸ ਦੇ ਨਾਲ ਇਹਨਾਂ ਤੇ ਬਲਾਸਟ ਫਾਇਰ ਕੀਤੇ। ਤਾਂ ਉਹਦੇ ਨਤੀਜੇ ਵਜੋਂ 66 ਇਨਸਾਨ ਜਿਹੜੇ ਨੇ ਉਸ ਲੜਾਈ ਦੇ ਵਿੱਚ Dulce Base ਦੇ ਉਸ ਅੰਡਰਗਰਾਉਂਡ ਟਨਲ ਦੇ ਵਿੱਚ ਮਰ ਗਏ। ਸਿਰਫ ਤਿੰਨ ਬੰਦੇ ਬਚੇ ਸੀ, ਜਿਨ੍ਹਾਂ ਚੋਂ ਇੱਕ ਫਿਲ ਸ਼ਨਾਈਡਰ ਸੀ। ਫਿਲ ਸ਼ਨਾਈਡਰ ਨੇ ਪਿਸਟਲ ਕੱਢ ਕੇ ਦੋ ਏਲੀਅਨਾਂ ਨੂੰ ਮਾਰਤਾ, ਉਹਨਾਂ ਤੇ ਗੋਲੀ ਚਲਾਤੀ, ਪਰ ਉਹ ਇੱਕ ਹੋਰ ਤੀਜੇ ਏਲੀਅਨ ਨੇ ਇਹਦੇ ਉੱਤੇ ਬੀਮ ਵੈਪਨ ਦੇ ਨਾਲ ਬੀਮ ਬਲਾਸਟ ਕੀਤਾ, ਜਿਹਦੇ ਵਜੋਂ ਇਹਦੀਆਂ ਚਾਰ ਪੰਜ ਉਂਗਲਾਂ ਫੁੱਕ ਕੇ ਸੜ ਕੇ ਉੱਥੇ ਹੀ ਗਿਰ ਗਈਆਂ ਤੇ ਇਹਦੀ ਛਾਤੀ ਦੇ ਵਿੱਚ ਵੀ ਮਘੋਰੀਆਂ ਜਿਹੀਆਂ ਹੋ ਗਈਆਂ ਸੀ। ਬਹੁਤ ਦੇਰ ਤੰਗ ਰਿਹਾ ਫਿਲ ਸ਼ਨਾਈਡਰ, ਉਹਦੇ ਬੁੱਲਾਂ ਤੇ ਵੀ ਉਹਦਾ ਨਿਸ਼ਾਨ ਜਿਹਾ ਪਿਆ ਹੋਇਆ ਸੀਗਾ। ਉਹਦੀਆਂ ਕਾਨਫਰੰਸਸ ਤੁਸੀਂ ਜਿਹੜੀਆਂ ਨੇ ਦੇਖ ਸਕਦੇ ਹੋ। ਹੁਣ ਤਾਂ ਉਹਦੀ ਡੈਥ ਹੋ ਗਈ। ਉਹ ਕਹਿੰਦਾ ਹੁੰਦਾ ਸੀ ਵੀ ਹੁਣ ਮੈਨੂੰ ਮਾਰ ਦਿੱਤਾ ਜਾਊਗਾ ਛੇਤੀ। 1979 ਤੋਂ ਬਾਅਦ ਉਹ ਕਹਿੰਦਾ ਹੁੰਦਾ ਸੀ ਵੀ ਮੈਨੂੰ ਜਲਦੀ ਤੋਂ ਜਲਦੀ ਮਾਰ ਦਿੱਤਾ ਜਾਊਗਾ, ਜੇ ਮੈਂ ਜਿਹੜਾ ਇਹ ਕਿਤੇ ਖਬਰ ਤੁਹਾਨੂੰ ਮਿਲੇ ਵੀ ਮੈਨੇ ਸੁਸਾਈਡ ਕਰ ਲਿਆ ਤਾਂ ਸਮਝ ਲਓ ਮੈਨੂੰ ਚੁੱਪ ਚਪੀਤੇ ਮਾਰ ਦਿੱਤਾ ਗਿਆ, ਮਾਰ ਕੇ ਕਿਤੇ ਟੰਗ ਦਿੱਤਾ ਗਿਆ। ਸੋ ਸਿਰਫ ਉਸ ਸੰਧੀ ਨੂੰ ਜਿਹੜੀ ਕਿ ਹੋਈ ਸੀ ਉਸ ਰਾਤ, ਆਈਜ਼ਨਹਾਵਰ ਨੂੰ ਨਹੀਂ ਸੀ ਪਤਾ। ਜਦੋਂ ਐਡਵਰਡ ਏਅਰ ਫੋਰਸ ਬੇਸ ਦੇ ਉੱਤੇ ਉਹਨਾਂ ਨੇ ਲੋਕਡਾਊਨ ਲਾਤਾ ਸੀ ਨਾ ਪੂਰਾ ਵੀਰੋ, ਤਾਂ ਸਿਰਫ ਦੋ ਬੰਦੇ ਬਾਈ ਚਾਂਸ ਉੱਥੇ ਸੀਗੇ। ਇੱਕ ਤਾਂ ਨੇਵਲ ਇੰਟੈਲੀਜੈਂਸ ਆਫੀਸਰ ਸੀਗਾ ਜਿਹਦਾ ਨਾਮ ਵਿਲੀਅਮ ਕੂਪਰ ਸੀਗਾ। ਉਹ ਕਿਉਂਕਿ ਆਪਦੀ ਡਿਊਟੀ ਕਰ ਰਿਹਾ ਸੀਗਾ, ਉਹਦੀ ਇੰਟੈਲੀਜੈਂਸ ਦੀ ਡਿਊਟੀ ਸੀਗੀ, ਕਿਉਂਕਿ ਇਹਨਾਂ ਨੇ ਕਿਹਾ ਸੀਗਾ ਨੇਵਲ ਇੰਟੈਲੀਜੈਂਸ ਨੂੰ ਵੀ ਤੁਸੀਂ ਸਾਰੇ ਜਿੰਨੇ ਵੀ, ਜਦੋਂ ਉਹਨਾਂ ਦੇ ਏਲੀਅਨ ਕਰਾਫਟ ਨੇ ਉਤਰਨਾ ਸੀ ਗ੍ਰੇ ਏਲੀਅਨਸ ਦੇ ਨੇ, ਤਾਂ ਇਹਨਾਂ ਨੇ ਕਿਹਾ ਸੀ ਵੀ ਸਾਰੇ ਦੇ ਸਾਰੇ ਜਿੰਨੇ ਵੀ ਰਡਾਰ ਨੇ, ਜਿੰਨੇ ਸਕੈਨਰ ਨੇ ਜਾਂ ਜਿੰਨੇ ਵੀ ਜਿਹੜੇ ਨੇ ਸੈਂਸਰਸ ਨੇ ਜਿਹੜੇ ਕਿ ਇਹਦੇ ਵੱਲ ਇਹਨੂੰ ਟਰੈਕ ਕਰ ਸਕਣ, ਉਹਨੂੰ ਬੰਦ ਕਰ ਦਿਓ। ਇਹ ਕਿਸੇ ਰਿਕਾਰਡ 'ਚ ਆਉਣਾ ਨਹੀਂ ਚਾਹੀਦਾ ਵੀ ਕੋਈ ਏਲੀਅਨਸ ਆਪਾਂ ਨੂੰ ਮਿਲਣ ਆਏ ਨੇ ਐਡਵਰਡ ਏਅਰ ਫੋਰਸ ਬੇਸ ਦੇ ਉੱਤੇ। ਤਾਂ ਉਹਨੂੰ ਪਤਾ ਸੀ, ਉਹਨੇ ਦੇਖ ਲਿਆ ਸੀਗਾ, ਉਹਨੇ ਆਈਜ਼ਨਹਾਵਰ ਨੂੰ ਤੇ ਉਹਨਾਂ ਏਲੀਅਨਸ ਨੂੰ ਹੱਥ ਮਿਲਾਉਂਦੇ, ਜਿਹੜਾ ਇੱਕ ਉਤਰਿਆ ਸੀਗਾ ਉਹਨੂੰ ਹੱਥ ਮਿਲਾਉਂਦੇ ਦੇਖਿਆ ਸੀ। ਤੇ ਦੂਸਰਾ ਬੰਦਾ ਜਿਹੜਾ ਸੀਗਾ ਉਹ ਫਿਲ ਸ਼ਨਾਈਡਰ ਸੀਗਾ। ਫਿਲ ਸ਼ਨਾਈਡਰ ਨੇ ਤੇ ਜਿਹੜਾ ਵਿਲੀਅਮ ਕੂਪਰ ਨੇ, ਸਿਰਫ ਦੋ ਜਣਿਆਂ ਨੇ ਦੇਖਿਆ ਸੀਗਾ ਉਹਨੂੰ ਆਈਜ਼ਨਹਾਵਰ ਨੂੰ ਉਹਨਾਂ ਦੇ ਨਾਲ ਸੰਧੀ ਕਰਦੇ ਹੋਏ ਆਪਦੇ ਅੱਖੀ। ਫਿਲ ਸ਼ਨਾਈਡਰ ਕਿਉਂਕਿ ਉੱਥੇ ਅੰਡਰਗਰਾਉਂਡ ਬੇਸ ਤਿਆਰ ਕਰਦਾ ਹੁੰਦਾ ਸੀ ਜਾਂ ਅੰਡਰਗਰਾਉਂਡ ਟਨਲਸ ਤਿਆਰ ਕਰਦਾ ਹੁੰਦਾ ਸੀ, ਉਹ ਉਸ ਰਾਤ ਆਪਦਾ ਕੰਮ ਕਰ ਰਿਹਾ ਸੀਗਾ, ਕੁਝ ਡਰਿਲਿੰਗ ਕਰ ਰਿਹਾ ਸੀਗਾ, ਤਾਂ ਉਹਨੇ ਦੇਖਿਆ ਸੀਗਾ। ਸਿਰਫ ਉਹ ਦੋ ਹੀ ਬੰਦੇ ਸੀਗੇ। ਤੇ ਜਦੋਂ ਉਹਨਾਂ ਨੇ ਬੋਲਣਾ ਸ਼ੁਰੂ ਕਰਤਾ ਤਾਂ ਜਿਹੜਾ ਫਿਲ ਸ਼ਨਾਈਡਰ ਤਾਂ ਜਿਹੜਾ ਇਹ ਮਤਲਬ 80s ਤੋਂ 90s ਦੇ ਵਿਚਾਲੇ ਜਿਹੀ ਕਿਸੇ ਟਾਈਮ ਮਾਰ ਦਿੱਤਾ ਗਿਆ ਉਹਨੂੰ ਤਾਂ, ਉਹ ਤਾਂ ਪਹਿਲਾਂ ਹੀ ਕਹਿੰਦਾ ਹੁੰਦਾ ਸੀਗਾ। ਤੇ ਫਿਰ ਜਿਹੜਾ ਇਹ ਵਿਲੀਅਮ ਕੂਪਰ ਸੀਗਾ ਨੇਵਲ ਇੰਟੈਲੀਜੈਂਸ ਅਫਸਰ, ਇੱਕ ਇਹਨੇ ਨਾ 28 ਜੂਨ 2001 ਨੂੰ ਆਪਦੇ ਇਹ ਰੇਡੀਓ ਸ਼ੋਅ ਕਰਨ ਲੱਗ ਪਿਆ। ਤੇ ਰੇਡੀਓ ਸ਼ੋਅ ਦੇ ਉੱਤੇ ਉਹਨੇ ਦੱਸਿਆ ਸੀ ਵੀ ਜਿਹੜਾ ਇਹ ਨਾ ਸਤੰਬਰ ਦੇ ਮਹੀਨੇ ਦੇ ਵਿੱਚ US government ਇੱਕ ਫਾਲਸ ਫਲੈਗ ਆਪਰੇਸ਼ਨ ਕਰੂਗੀ ਤੇ ਉਹ ਹੋਊਗਾ ਵੀ ਟਵਿਨ ਟਾਵਰਸ ਦੇ ਉੱਪਰ ਹੋਊਗਾ, ਵਰਲਡ ਟ੍ਰੇਡ ਸੈਂਟਰ ਤੇ ਟਵਿਨ ਟਾਵਰਸ ਦੇ ਉੱਪਰ ਹੋਊਗਾ, ਤੇ ਇਹਦਾ ਨਾਮ ਤੇ ਇਹਦਾ ਇਲਜ਼ਾਮ ਜਿਹੜਾ ਹੈਗਾ ਸਾਰੇ ਦਾ ਸਾਰਾ ਉਸਾਮਾ ਬਿਨ ਲਾਦੇਨ ਦੇ ਸਿਰ ਮੜਿਆ ਜਾਊਗਾ।
ਵੀ ਯੂਐਸ ਦੀ ਜਨਤਾ ਨੂੰ ਉਹਨੇ ਅਪੀਲ ਕੀਤੀ ਸੀ ਵੀ ਚੁਕੰਨੇ ਰਹੋ ਤੇ ਵੀ ਇਹ ਫਾਲਸ ਫਲੈਗ ਆਪਰੇਸ਼ਨ ਹੋਊਗਾ ਹੀ ਹੋਊਗਾ। ਤੇ ਇਹ ਗੱਲ ਉਹ 28 ਜੂਨ ਨੂੰ ਦੱਸਦਾ ਤੇ 9 ਸਤੰਬਰ ਨੂੰ ਜਿਹੜਾ ਬਿਲਕੁਲ ਉਵੇਂ ਹੀ ਜਿਹੜਾ ਹੈ 9/11 ਜਿਹਨੂੰ ਆਪਾਂ ਜਾਣਦੇ ਹਾਂ, ਉਹ ਫਾਲਸ ਫਲੈਗ ਆਪਰੇਸ਼ਨ ਸੀਗਾ। ਜ਼ਿਆਦਾਤਰ ਯੂਐਸ ਦੇ ਲੋਕ ਵੀ ਇਹੀ ਮੰਨਦੇ ਨੇ ਤੇ ਉਹਦਾ ਇਲਜ਼ਾਮ ਵੀ ਸਾਰੇ ਦਾ ਸਾਰਾ ਬਿਲਕੁਲ ਜਿਵੇਂ ਉਹਨੇ ਦੱਸਿਆ ਸੀ ਵਿਲੀਅਮ ਕੂਪਰ ਨੇ, ਉਹਦੇ ਤੇ ਹੀ ਲਾਇਆ ਗਿਆ, ਉਸਾਮਾ ਬਿਨ ਲਾਦੇਨ ਤੇ। ਤੇ ਉਸ ਤੋਂ ਬਾਅਦ ਉਹ ਕਹਿੰਦਾ ਹੁੰਦਾ ਸੀ ਵੀ ਪਤਾ ਮੈਂ ਹੈਰਾਨ ਆ ਵੀ, ਕਹਿੰਦਾ ਹੁੰਦਾ ਸੀ ਮੈਂ ਹੈਰਾਨ ਆ ਵੀ 9/11 ਹੋ ਵੀ ਗਿਆ ਤੇ ਪਰ ਇਹਨਾਂ ਨੇ ਮੈਨੂੰ ਮਾਰਿਆ ਕਿਉਂ ਨਹੀਂ? ਕਿਉਂਕਿ ਉਹ ਆਪ ਇੱਕ ਨੇਵਲ ਇੰਟੈਲੀਜੈਂਸ ਆਫੀਸਰ ਸੀਗਾ, ਇਹਦੇ ਨਾਲ ਖਤਰਾ ਸੀਗਾ ਵੀ ਉਹਦੇ ਜਿਹੜੇ ਸੰਗੀ ਸਾਥੀ ਨੇ ਉਹ ਬਗਾਵਤ ਕਰ ਸਕਦੇ ਨੇ, ਇਸ ਕਰਕੇ ਉਹਨੂੰ ਮਾਰਨ ਨੂੰ ਟਾਈਮ ਲੱਗ ਗਿਆ, ਪਰ ਉਹਨੂੰ ਵੀ 2 ਕੁ ਮਹੀਨੇ ਬਾਅਦ ਹੀ ਮਾਰ ਦਿੱਤਾ ਗਿਆ। ਸੋ ਦੋਸਤੋ, ਇਸ ਗ੍ਰਿਆਡਾ ਸੰਧੀ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਹੇਠਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਣਾ ਬਿਲਕੁਲ ਨਾ ਭੁੱਲਣਾ। ਤੇ ਵੱਧ ਤੋਂ ਵੱਧ ਵੀਰ ਆਪਣੇ ਫੇਸਬੁੱਕ ਪੇਜ Adrishyam ਦੇ ਨਾਲ ਜੁੜੋ, ਉਹਨੂੰ ਫੋਲੋ ਕਰੋ ਤੇ ਵੱਧ ਤੋਂ ਵੱਧ ਵੀਰ ਸਾਡੇ YouTube channel Adrishyam (ਪੰਜਾਬੀ) ਨੂੰ ਸਬਸਕ੍ਰਾਈਬ ਕਰ ਲਓ ਵੀਰੋ। ਸੋ ਸਾਰੇ ਵੀਰਾਂ ਦਾ ਜੁੜੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। Thank you, ਧੰਨਵਾਦ।